ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਇਹ ਸਭ ਕੁਝ ਦੇ ਦਰਮਿਆਨ ਅਕਾਲੀ ਦਲ 'ਚ ਬਹੁਤ ਵੱਡਾ ਭੁਚਾਲ ਆਇਆ। ਅਕਾਲੀ ਦਲ ਦੋ ਟੋਟਿਆਂ 'ਚ ਵੰਡਿਆ ਗਿਆ। ਬੀਬੀ ਜਗੀਰ ਕੌਰ, ਸੁਰਜੀਤ ਸਿੰਘ ਰੱਖੜਾ, ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਢੀਂਡਸਾ, ਹੋਰ ਕਿੰਨੇ ਹੀ ਵੱਡੇ ਆਗੂ ਸੀ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਪਾਸੇ ਹੋ ਗਏ ਸੀ। ਮੰਗ ਸੀ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਪਾਸੇ ਕੀਤਾ ਜਾਏ ਤੇ ਪ੍ਰਧਾਨ ਕੋਈ ਹੋਰ ਯੋਗ ਬੰਦਾ ਬਣਾਇਆ ਜਾਏ, ਪਰ ਸੁਖਬੀਰ ਬਾਦਲ ਕਿਸੇ ਵੀ ਤਰੀਕੇ ਨਾਲ ਪ੍ਰਧਾਨਗੀ ਨਹੀਂ ਛੱਡਣੀ ਚਾਹੁੰਦੇ ਔਰ ਦੁਬਾਰਾ ਫਿਰ ਕਈ ਤਰ੍ਹਾਂ ਦੇ ਤਰੀਕੇ ਵਰਤ ਕੇ ਉਹਨਾਂ ਨੇ ਪ੍ਰਧਾਨਗੀ ਦੇ ਉੱਪਰ ਆਪਣਾ ਕਬਜ਼ਾ ਜਿਹੜਾ ਉਹ ਜਾਰੀ ਰੱਖਿਆ। ਇਹਦੇ ਰੋਸ ਦੇ ਵਿੱਚ ਬਹੁਤ ਕੁਝ ਅਕਾਲੀ ਦਲ ਨਾਲ ਜੁੜੇ ਕਾਫੀ ਸਾਰੇ ਵੱਡੇ ਲੀਡਰ ਬੋਲੇ ਨੇ, ਭਾਵੇਂ ਕਿ ਜਿਹੜੇ ਸਿਕੰਦਰ ਸਿੰਘ ਮਲੂਕਾ ਵਰਗੇ ਪਹਿਲਾਂ ਉਹ ਬੋਲਦੇ ਰਹੇ, ਪਰ ਬਾਅਦ ਦੇ ਵਿੱਚ ਫਿਰ ਅਕਾਲੀ ਦਲ 'ਚ ਵਾਪਸ ਚਲੇ ਗਏ ਨੇ। ਪਰ ਇਹ ਸਭ ਕੁਝ ਦੇ ਬਾਵਜੂਦ ਹੁਣ ਫਿਰ ਸੁਖਬੀਰ ਬਾਦਲ ਨੂੰ ਤਖਤ ਸ੍ਰੀ ਪਟਨਾ ਸਾਹਿਬ ਨੇ ਤਨਖਾਹੀਆ ਕਰਾਰ ਦੇ ਦਿੱਤਾ ਹੈ। ਹੁਣ ਵੇਖਣਾ ਇਹ ਆ ਕਿ ਕੀ ਸੁਖਬੀਰ ਬਾਦਲ ਤਖਤ ਸ੍ਰੀ ਪਟਨਾ ਸਾਹਿਬ ਦੀ ਮਾਣ ਮਰਿਆਦਾ ਤੇ ਰੁਤਬੇ ਨੂੰ ਮੁੱਖ ਰੱਖਦੇ ਹੋਏ ਉਹ ਉਹਨਾਂ ਦਾ ਹੁਕਮ ਮੰਨਣਗੇ ਜਾਂ ਫਿਰ ਉਹ ਟਿੱਚ ਜਾਣਨਗੇ।